ਅਸੀਂ ਗੱਲਾਂ ਕਰ ਰਹੇ ਹਾਂ ਇਹੋ ਜਿਹੀਆਂ ਬਾਤਾਂ ਦੀਆਂ ਜਿਹੜੀਆਂ ਅਸੀਂ ਆਪਣੀਆਂ ਨਾਨੀਆਂ ਤੋਂ ਸੁਣੀਆਂ, ਆਪਣੀਆਂ ਦਾਦੀਆਂ ਤੋਂ ਸੁਣੀਆਂ ਤੇ ਜਿਨ੍ਹਾਂ ਦੇ ਹਲਕੇ ਹਲਕੇ ਝਲਕਾਰੇ ਅੱਜ ਵੀ ਸਾਨੂੰ ਯਾਦ ਨੇ। ਤੇ ਅੱਜ ਮੈਂ ਤੁਹਾਨੂੰ ਇਹੋ ਜਿਹੀ ਹੀ ਇੱਕ ਗੱਲ ਸੁਣਾਉਂਗੀ ਜਿਹਦੇ ਝਲਕਾਰੇ ਤੁਹਾਨੂੰ ਸਭ ਨੂੰ ਯਾਦ ਹੋਣਗੇ ਕਿ ਬੱਚੇ ਬਾਤਾਂ ਸੁਣਦੇ ਸੁਣਦੇ ਕਈ ਵਾਰ ਅੱਧ ਵਿਚਾਲੇ ਸੌਂ ਜਾਂਦੇ ਤੇ ਅਗਲੀ ਰਾਤ, ਅਗਲੇ ਦਿਨ ਉਹਨਾਂ ਨੂੰ ਯਾਦ ਆਉਂਦਾ ਕਿ ਉਹ ਬਾਤ ਤਾਂ ਵਿਚਾਲੇ ਰਹਿ ਗਈ ਸੀ। ਫਿਰ ਉਹ ਕਹਿੰਦੇ ਵੀ ਸਾਨੂੰ ਉਹੀ ਬਾਤ ਸੁਣਾਓ। ਫਿਰ ਉਹਨਾਂ ਨੂੰ ਉਹੀ ਬਾਤ ਦੁਬਾਰਾ ਸੁਣਾਈ ਜਾਂਦੀ। ਤੇ ਕਈ ਵਾਰ ਕੀ ਹੁੰਦਾ ਸੀ, ਬਾਤ ਪੂਰੀ ਹੋ ਜਾਂਦੀ ਤੇ ਬੱਚੇ ਨਾ ਸੌਂਦੇ, ਤੇ ਉਹ ਬਾਤਾਂ ਇੰਨੀਆਂ ਮਜ਼ੇਦਾਰ ਹੁੰਦੀਆਂ ਸੀ, ਇੱਕ ਬਾਤ ਖਤਮ ਹੋਣ ਤੋਂ ਬਾਅਦ ਅਸੀਂ ਕਹਿੰਦੇ ਵੀ ਸਾਨੂੰ ਹੋਰ ਬਾਤ ਸੁਣਾਓ। ਤੇ ਕਈ ਵਾਰ ਸਾਡੇ ਬਜ਼ੁਰਗਾਂ ਦਾ ਦਿਲ ਨਾ ਹੁੰਦਾ, ਅਸੀਂ ਬੀਬੀ ਨੂੰ ਕਹਿਣਾ, "ਬੀਬੀ, ਦੂਜੀ ਬਾਤ ਸੁਣਾ ਦੇ," ਤੇ ਬੀਬੀ ਨੇ ਕਹਿਣਾ ਵੀ ਨਹੀਂ, ਬਸ ਹੁਣ ਸੌਂ ਜਾਓ। ਤੇ ਜਦੋਂ ਬੱਚਿਆਂ ਨੇ ਜ਼ਿੱਦ ਕਰਨੋਂ ਨਾ ਹਟਣਾ ਤਾਂ ਬੀਬੀ ਨੇ ਕਹਿਣਾ ਵੀ ਚੰਗਾ, ਇੱਕੋ ਹੀ ਬਾਤ ਸੁਣਾਉਂਗੀ। ਬੱਚਿਆਂ ਨੇ ਵੀ ਮੰਨ ਜਾਣਾ ਵੀ ਚੱਲ ਠੀਕ ਹੈ, ਇੱਕ ਆਖਰੀ ਬਾਤ। ਤੇ ਉਹਨਾਂ ਨੇ ਗੱਲ ਨਿਬੇੜਨ ਦੇ ਮਾਰਿਆਂ ਨੇ ਕਹਿਣਾ, ਇੱਕ ਸੀ ਰਾਜਾ, ਇੱਕ ਸੀ ਰਾਣੀ, ਦੋਨੋਂ ਮਰ ਗਏ, ਖਤਮ ਕਹਾਣੀ।